ਖਾਲਸਾ ਜੀ, ਜਿੰਨੇ ਸਾਧੂ ਸੰਤ ਹੈਗੇ ਨੇ, ਜਿੰਨੀਆਂ ਸੰਪਰਦਾਵਾਂ ਹੈਗੀਆਂ ਨੇ ਸਿੱਖਾਂ ਦੀਆਂ, ਕੀ ਲੱਗਦਾ ਤੁਹਾਨੂੰ ਇਹ ਵਾਕਈ ਸਿੱਖ ਪੰਥ ਦੇ ਨਾਲ ਦਰਦ ਰੱਖਦੇ ਨੇ ਜਾਂ ਹੈ ਹੀ ਸਰਕਾਰੀ ਹੈ?
ਇਹ ਤਾਂ ਜੀ ਵੱਡੇ ਸਰਕਾਰੀ ਹੈ। ਇਹਨਾਂ ਨੂੰ ਕੋਈ ਗ੍ਰੰਥ ਨਾਲ ਨਹੀਂ, ਕੋਈ ਇਹਨਾਂ ਨੂੰ ਪੰਥ ਨਾਲ ਨਹੀਂ। ਉਹ ਜੀ ਜਿਹੜਾ ਮਜੀਠੀਆ ਸੀ, ਉਹ ਕਹਿੰਦਾ ਸੀ ਮੈਨੂੰ 3 ਦਿਨ ਦੇ ਦਿਓ, ਮੈਂ ਇਹਨੂੰ ਕੁੱਟ ਕੇ ਇਹਨੂੰ ਮੈਂ ਸਿੱਧਾ ਕਰਦਾ।
ਜੀ। ਜੀ। ਕਿਹਨੂੰ ਜੀ?
ਅੰਮ੍ਰਿਤਪਾਲ ਨੂੰ।
ਅੱਛਾ।
ਇਹਦੀ ਜਿਹੜੀ ਭੈਣ ਸੀ ਉਹ ਪਾਰਲੀਮੈਂਟ 'ਚ ਕਹਿੰਦੀ ਸੀ ਵੀ ਇਹਨੇ ਥਾਣਿਆਂ 'ਤੇ ਹਮਲੇ ਕੀਤੇ ਐ ਤੇ ਤੁਸੀਂ ਇਹਨੂੰ ਅੰਦਰ ਕਰੋ ਤੇ ਸਾਨੂੰ ਤਾਕਤ ਦਿਓ, ਅਸੀਂ ਇਹਨੂੰ ਅੰਦਰ ਕਰਦੇ ਹਾਂ।
ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਦਰਸ਼ਕੋ, ਅਸੀਂ ਪਹੁੰਚੇ ਹਾਂ ਬਾਬਾ ਜੀ ਦੇ ਕੋਲ ਮੁਕਤਸਰ ਦੀ ਧਰਤੀ ਤੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਗੱਲ ਕਰਦੇ ਹਾਂ ਅੰਮ੍ਰਿਤਪਾਲ ਦੇ ਧਰਨੇ ਦੀ, ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਚੱਲਦਾ ਪਿਆ ਹੈ। ਸੋ ਅੱਜ ਕਾਲ ਵੀ ਦਿੱਤੀ ਗਈ ਸੀ ਸਿੱਖ ਕੌਮ ਨੂੰ, ਗੱਲਬਾਤ ਕਰਦੇ ਹਾਂ। ਸੋ ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਵੀ ਵੀਰ ਜੀ ਦਿਆ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਜੀ।
ਆਪ ਜੀ ਦਾ ਜੀ ਬਹੁਤ ਬਹੁਤ ਸਵਾਗਤ ਜੀ।
ਖਾਲਸਾ ਜੀ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਜਿਹੜੇ ਸਿੱਖ ਕੌਮ ਦੇ ਨਿਧੜਕ ਪ੍ਰਚਾਰਕ ਸੀਗੇ, ਉਹਨਾਂ ਦਾ ਜਿਹੜਾ ਧਰਨਾ ਲੱਗਿਆ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਰਿਹਾਈ ਦੇ ਵਾਸਤੇ, ਸੋ ਅੱਜ ਕਾਲ ਦਿੱਤੀ ਗਈ ਸੀ ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਵੇਖੋ ਜੀ, ਇਹ 1947 ਤੋਂ ਜਦੋਂ ਦੇਸ਼ ਆਜ਼ਾਦ ਹੋਇਆ, ਹਿੰਦੂ ਆਜ਼ਾਦ ਹੋ ਗਿਆ ਤੇ ਸਿੱਖ ਜਿਹੜਾ ਉਹ ਗੁਲਾਮ ਹੋ ਗਿਆ।
ਜੀ। ਜੀ।
ਗੁਲਾਮੀ ਦੀਆਂ ਨਿਸ਼ਾਨੀਆਂ ਸਾਡੀਆਂ ਇਹ ਹੈ ਵੀ 1966 ਦੇ ਵਿੱਚ ਜਦੋਂ ਪੰਜਾਬੀ ਸੂਬਾ ਮੰਗਿਆ, ਉਦੋਂ ਜਿਹੜੀ ਬੀਜੇਪੀ ਦੇ ਸੀਗੇ ਕਾਰਕੁਨ, ਉਹਨਾਂ ਨੇ ਸਿਗਰਟਾਂ ਬੀੜੀਆਂ ਪੀ ਕੇ ਸਰੋਵਰ ਦੇ ਵਿੱਚ ਸਿੱਟੀਆਂ।
ਜੀ।
ਉਦੋਂ ਪਿੱਛੋਂ ਗੁਲਾਮੀ ਦਾ ਸਾਨੂੰ ਅਹਿਸਾਸ ਕਰਾਇਆ ਗਿਆ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕਰਕੇ।
ਜੀ।
ਜਿਹੜੀਆਂ ਤੋਪਾਂ ਦੇ ਗੋਲੇ ਦੁਸ਼ਮਣਾਂ ਦੇ ਉੱਤੇ ਦੂਜੇ ਦੇਸ਼ਾਂ ਤੇ ਚਲਾਏ ਜਾਂਦੇ ਆ, ਉਹ ਟੈਂਕਾਂ ਦੇ ਗੋਲੇ, ਤੋਪਾਂ ਦੇ ਗੋਲੇ ਸਾਡੇ ਅਕਾਲ ਤਖਤ ਦੇ ਉੱਤੇ ਸਾਡੀ ਭਾਰਤ ਦੀ ਫੌਜ ਨੇ ਉਹ ਚਲਾਏ, ਜਿਹਦੇ ਵਿੱਚ ਬੱਚੇ, ਬੀਬੀਆਂ, ਬਜ਼ੁਰਗ ਬੇਦੋਸ਼ੇ ਜਿਹੜੇ ਇਹਨਾਂ ਨੇ ਉਹ ਸ਼ਹੀਦ ਕੀਤੇ।
ਜੀ।
ਕਿ ਜਿਹਦੇ ਵਿੱਚ ਜਿਹੜੀ ਅੱਜ ਲੋਕ ਮੂੰਹ ਚੱਕ ਚੱਕ ਕੇ ਬੀਜੇਪੀ 'ਚ ਜਾ ਰਹੇ ਹੈ, ਕੁਛ ਜ਼ਾਲਮ ਕਾਂਗਰਸੀ ਜਾ ਰਹੇ ਹੈ, ਕੁਛ ਸਾਡੇ ਜਿਹੜੇ ਸਵਾਰਥੀ ਲੋਕ ਉਹ ਜਾ ਰਹੇ ਹੈ। ਕਿ ਜਦੋਂ ਬੱਚੇ ਮਾਰੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਤੇ ਇਹਨਾਂ ਬੀਜੇਪੀ ਵਾਲਿਆਂ ਨੇ ਪੂਰੀਆਂ ਵੰਡੀਆਂ ਸੀ ਉਸ ਟਾਈਮ ਤੇ, ਫੌਜ ਨੂੰ ਲੱਡੂ ਖਵਾਏ, ਪੂਰੀਆਂ ਵੰਡੀਆਂ। ਉਸ ਤੋਂ ਪਿੱਛੋਂ ਜੋ ਗੁਲਾਮੀ ਦਾ ਅਹਿਸਾਸ ਕਾਂਗਰਸ ਨੇ ਕਰਾਇਆ ਸਾਨੂੰ, ਜੋ ਬਾਦਲ ਕਿਆਂ ਨੇ ਕਰਾਇਆ, ਤੇ ਉਸੇ ਰਸਤੇ ਦੇ ਉੱਤੇ ਅੱਜ ਭਗਵੰਤ ਮਾਨ ਚੱਲ ਰਿਹਾ ਹੈ।
ਜੀ,
ਜੇਕਰ ਕੋਈ ਸਾਡਾ ਸਿੱਖ ਦੋਸ਼ੀ ਹੈ, ਕਾਨੂੰਨ ਦੇ ਮੁਤਾਬਕ ਜਦੋਂ Punjab ਦੇ ਵਿੱਚ ਅਦਾਲਤਾਂ ਬੈਠੀਆਂ ਹੈ, ਹਾਈ ਕੋਰਟ ਬੈਠਾ ਹੈ, ਵੀ ਇਹ ਦੱਸਿਆ ਜਾਵੇ ਵੀ ਕਿਹੜੇ ਕਾਨੂੰਨ ਦੇ ਵਿੱਚ ਇਹਨਾਂ ਨੂੰ ਉੱਥੇ ਅਸਾਮ ਦੇ ਵਿੱਚ ਲੈ ਕੇ ਗਏ ਹੈ।
ਜੀ ਜੀ।
ਜੇਕਰ ਇੱਥੋਂ ਦੀ ਕੋਈ ਸੈਸ਼ਨ ਜੱਜ ਹੀ ਨਹੀਂ, ਹਾਈ ਕੋਰਟ ਹੀ ਨਹੀਂ, ਤੇ ਉਹ ਹਾਈ ਕੋਰਟ ਫਿਰ ਇੱਥੋਂ ਜਿਹੜੇ ਜੱਜ ਹੈ ਉਹਨਾਂ ਨੂੰ ਰੈਫਰ ਕਰਕੇ ਅਸਾਮ ਭੇਜਿਆ ਜਾਵੇ।
ਜੀ, ਜੀ।
ਇੱਥੇ ਜਦੋਂ ਕੋਈ ਕਾਨੂੰਨ ਹੀ ਨਹੀਂ, ਸਾਨੂੰ ਸਿੱਖਾਂ ਨੂੰ ਕੋਈ ਇਨਸਾਫ ਹੀ ਨਹੀਂ ਮਿਲਣ ਦੀ ਦੂਜਾ ਉਮੀਦ।
ਖਾਲਸਾ ਜੀ, ਉਹਨਾਂ ਦਾ ਗੁਨਾਹ ਅੰਮ੍ਰਿਤਪਾਲ ਦਾ ਇਹ ਸੀਗਾ ਵੀ ਅੰਮ੍ਰਿਤ ਛਕਾਉਂਦਾ ਸੀਗਾ ਨੌਜਵਾਨਾਂ ਨੂੰ ਤੇ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਦਾ ਸੀਗਾ। ਆ ਬਸ ਆਹੀ ਦੋਸ਼ ਹੈ?
ਵੇਖੋ ਜੀ, ਇਹੀ ਦੋਸ਼ ਹੈ ਨਾ, ਜਿਵੇਂ ਆਹ ਚਿੱਟੇ ਦਾ ਮਸਲਾ ਚੱਲਿਆ ਸੀ ਤੇ ਜਿਹੜਾ ਜਿਹਨੂੰ ਝੋਟਾ ਕਹਿੰਦੇ ਸੀ, ਜਦੋਂ ਲੋਕੀ ਕਹਿੰਦੇ ਸੀ ਵੀ ਇਹ ਚਿੱਟਾ ਵਿਕਦਾ ਫੜ ਕੇ ਲਿਆਓ, ਉਹਨਾਂ ਨੂੰ ਪੁਲਿਸ ਨਹੀਂ ਫੜਨ ਜਾਂਦੀ ਸੀ।
ਜੀ, ਹੂੰ ਜੀ।
ਤੇ ਜਿਹੜਾ ਰੋਕਦਾ ਸੀ ਤੇ ਉਹਨੂੰ ਫੜ ਕੇ, ਜਿਵੇਂ ਝੋਟੇ ਦੇ ਉੱਤੇ ਜ਼ੁਲਮ ਹੋਇਆ, ਉਹਨੂੰ ਅੰਦਰ ਰੱਖਿਆ ਗਿਆ। ਵੀ ਜਿਹੜੇ ਦੋਸ਼ੀ ਉਹਨਾਂ ਨੂੰ ਪੁਲਿਸ ਨਹੀਂ ਅੱਜ ਫੜ ਰਹੀ, ਤੇ ਜਿਹੜੇ ਸੱਚੇ ਬੰਦੇ ਐ, ਅੰਮ੍ਰਿਤ ਉਹ ਛਕਾ ਰਿਹਾ ਸੀ, ਨਸ਼ੇ ਛਡਾ ਰਿਹਾ ਸੀ, ਵੀ ਉਹਨੂੰ ਉੱਥੋਂ ਫੜ ਕੇ ਤੇ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਲਿਜਾ ਕੇ ਉੱਥੇ ਉਹਨਾਂ ਨੂੰ ਸਿੱਟਿਆ ਕਿ ਜਿੱਥੇ ਉਹਨਾਂ ਦੀਆਂ ਮੁਲਾਕਾਤਾਂ ਬੰਦ ਹੈ। ਜੇਕਰ ਮੁਲਾਕਾਤ ਕਰਨੀ ਹੈ ਤੇ ਇੱਥੋਂ ਦੇ ਅੰਮ੍ਰਿਤਸਰ ਦਾ ਜਿਹੜਾ ਡੀਸੀ ਹੈ ਉਹ ਲਿਖ ਕੇ ਦਿੰਦਾ, ਫੇਰ ਜਾ ਕੇ ਉਹਦੀ ਮੁਲਾਕਾਤ ਹੁੰਦੀ ਹੈ। ਵੀ ਸਾਨੂੰ ਬਗਾਨਿਆਂ ਵਾਲਾ ਜਿਹੜਾ ਸਿੱਖਾਂ ਨੂੰ ਸਾਨੂੰ ਇਹ ਅਹਿਸਾਸ ਕਰਾਇਆ ਜਾ ਰਿਹਾ ਹੈ ਵੀ ਤੁਸੀਂ ਗੁਲਾਮ ਹੈ, ਤੇ ਗੁਲਾਮਾਂ ਦੇ ਨਾਲ ਵੀ ਇਹੋ ਹੀ ਹਸ਼ਰ ਹੁੰਦਾ ਹੈ ਕਿ ਜਿਹੜਾ ਅੱਜ ਵੀ 27 ਤਰੀਕ ਨੂੰ ਕਾਲ ਦਿੱਤੀ ਸੀ, ਜਿਹੜੇ ਸਾਡੇ ਸਿੱਖ ਕੌਮ ਦੇ ਲੀਡਰ ਸੀ, ਚਾਹੇ ਵਕੀਲ ਸੀ, 17 ਤਰੀਕ ਨੂੰ ਵੀ ਉੱਥੇ ਇਕੱਠੇ ਹੋਣਾ ਹੈ, ਤੇ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਕੈਦ ਕਰ ਲਿਆ ਵੀ ਅੱਜ ਸਾਨੂੰ ਗੁਲਾਮੀ ਦਾ।
ਜੀ ਜੀ। 17 ਤਰੀਕ। ਜੀ ਕਿਹਨਾਂ ਕਿਹਨਾਂ ਦੀ ਗ੍ਰਿਫਤਾਰੀ ਇਸ ਟਾਈਮ ਤੱਕ ਹੋ ਚੁੱਕੀ ਹੈ ਜੀ?
ਦੇਖੋ ਜੀ, ਇੱਕ ਤਾਂ ਜਿਹੜਾ ਦੀਪ ਸਿੱਧੂ ਆ, ਉਹਦਾ ਭਰਾ ਵਕੀਲ ਹੈ ਲੁਧਿਆਣੇ ਚੋਂ ਮਨਦੀਪ, ਉਹਨੂੰ ਅਰੈਸਟ ਕੀਤਾ ਹੈ।
ਜੀ ਜੀ।
ਉਸ ਤੋਂ ਪਿੱਛੋਂ ਦੂਜਾ ਆਪਣਾ ਲੱਖਾ ਸਿਧਾਣੇ ਨੂੰ ਕੀਤਾ ਹੈ।
ਅੱਛਾ।
ਫਿਰ ਦੂਜਾ ਆਪਣਾ ਹੋਰ ਜਿਵੇਂ ਆਪਣਾ ਉਹਦਾ ਮੈਨੂੰ ਪੱਕਾ ਨਹੀਂ ਪਤਾ ਹੈਗਾ ਵੀ ਜਿਵੇਂ ਦੂਜਾ ਆਪਣਾ ਉਹ ਪੱਤਰਕਾਰ ਹੈ ਦੂਜਾ ਲੁਧਿਆਣੇ ਵਾਲਾ ਮਨਪ੍ਰੀਤ।
ਭਾਨੇ ਸਿੱਧੂ ਨੂੰ ਵੀ ਕੀਤਾ ਹੈ? ਜੀ। ਅੱਛਾ।
ਮਨਪ੍ਰੀਤ ਨਹੀਂ, ਉਹਦਾ ਨਾਂ ਹੈਗਾ ਹੈ ਆਪਣਾ ਅੰਮ੍ਰਿਤਪਾਲ।
ਅੱਛਾ।
ਵੀ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਅਰੈਸਟ ਕਰ ਲਿਆ, ਹੋਰ ਬੜੇ ਘਰਾਂ 'ਚ ਅਰੈਸਟ ਕਰ ਲਏ ਹੈ। ਵੀ ਇਹ ਕਾਨੂੰਨ ਦੀਆਂ ਗੌਰਮੈਂਟ ਧੱਜੀਆਂ ਉਡਾ ਰਹੇ ਹੈ, ਵੀ ਇਹਨਾਂ ਗੌਰਮੈਂਟਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਵੀ ਜੋ ਵੀ ਕਾਨੂੰਨ ਦੇ ਮੁਤਾਬਕ ਉਹ ਜਿੰਨੀ ਸਜ਼ਾ ਸੀ ਉਨੀ ਉਹ ਭੁਗਤ ਚੁੱਕੇ ਹੈ, ਉਹਨਾਂ ਨੂੰ Punjab ਦੇ ਵਿੱਚ ਲਿਆਂਦਾ ਜਾਵੇ।
ਜੀ,
ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜੇਕਰ ਇਸੇ ਤਰ੍ਹਾਂ ਹੀ ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਰਹੇ ਤੇ ਜਿਵੇਂ ਬਾਦਲ ਕੇ ਨਾਲ ਹੋਈ ਹੈ ਤੇ ਕਾਂਗਰਸ ਨਾਲ ਹੋਈ ਹੈ, ਤੇ ਆਉਣ ਵਾਲਾ ਜਿਹੜੇ ਇਲੈਕਸ਼ਨ ਹੈ, ਭਗਵੰਤ ਮਾਨ ਕਿਤੇ ਤੇਰੇ ਨਾਲ ਵੀ ਉਵੇਂ ਨਾ ਹੋ ਜੇ ਵੀ ਤੂੰ punjab ਦਾ ਸੀਐਮ ਹੈ, ਤੈਨੂੰ ਲੋਕਾਂ ਨੇ ਵੋਟਾਂ ਪਾ ਕੇ ਫਤਵਾ ਦਿੱਤਾ ਹੈ ਤੈਨੂੰ ਤੇਰੇ ਕੋਲੇ ਕਾਨੂੰਨ ਹੈ, ਪਰ ਤੂੰ ਕਾਨੂੰਨ ਦੀ ਦੁਰਵਰਤੋਂ ਨਾ ਕਰ।
ਜੀ,
ਜੋ ਲੋਕਤੰਤਰ ਹੈ, ਕਾਨੂੰਨ ਬਣਿਆ ਹੈ, ਉਹਦੇ ਮੁਤਾਬਕ ਉਹਨਾਂ ਨੂੰ punjab ਲਿਆਂਦਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਮਿਲਾਇਆ ਜਾਵੇ। ਜਿਹੜੀ ਉਹਨਾਂ ਨੇ ਕੋਈ ਗੁਨਾਹ ਕੀਤਾ ਹੈ, ਉਹ ਸਜ਼ਾ ਆਪਣੀ ਉਹ ਪੂਰੀ ਕਰ ਚੁੱਕੇ ਹੈ।
ਜੀ। ਬਾਬਾ ਜੀ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈਗੇ ਨੇ ਸੁਖਬੀਰ ਬਾਦਲ, ਇਹ ਵਾਅਦਾ ਕਰਦੇ ਨੇ, ਕਹਿੰਦੇ ਵੀ ਅੰਮ੍ਰਿਤਪਾਲ ਨੂੰ ਵੀ ਮੈਂ ਛਡਾ ਕੇ ਲਿਆਵਾਂਗਾ ਤੇ ਬੰਦੀ ਸਿੰਘ ਵੀ ਮੈਂ ਰਿਹਾ ਕਰਾਵਾਂਗਾ, ਬਾਕੀ ਮੈਨੂੰ ਵੋਟਾਂ ਜ਼ਰੂਰ ਦਿਓ, ਵੋਟ ਮਿਲ ਜਾਵੇ ਮੈਂ ਬੰਦੀ ਸਿੰਘ ਸਾਰੇ ਤੇ ਅੰਮ੍ਰਿਤਪਾਲ ਬਾਹਰ ਆਉਣਗੇ। ਤੁਹਾਡਾ ਕੀ ਕਹਿਣਾ ਹੈ?
ਵੇਖੋ ਜੀ, ਜਿਹੜਾ ਮਜੀਠੀਆ ਸੀ ਉਹ ਕਹਿੰਦਾ ਸੀ ਮੈਨੂੰ 3 ਦਿਨ ਦੇ ਦਿਓ ਮੈਂ ਇਹਨੂੰ ਕੁੱਟ ਕੇ ਇਹਨੂੰ ਮੈਂ ਸਿੱਧਾ ਕਰਦਾ।
ਜੀ, ਜੀ, ਕਿਹਨੂੰ ਜੀ?
ਅੰਮ੍ਰਿਤਪਾਲ ਨੂੰ।
ਅੱਛਾ।
ਇਹਦੀ ਜਿਹੜੀ ਭੈਣ ਸੀ ਉਹ ਪਾਰਲੀਮੈਂਟ 'ਚ ਕਹਿੰਦੀ ਸੀ ਵੀ ਇਹਨੇ ਥਾਣਿਆਂ 'ਚ ਹਮਲੇ ਕੀਤੇ ਐ ਤੇ ਤੁਸੀਂ ਇਹਨੂੰ ਅੰਦਰ ਕਰੋ ਤੇ ਸਾਨੂੰ ਤਾਕਤ ਦਿਓ, ਅਸੀਂ ਇਹਨੂੰ ਅੰਦਰ ਕਰਦੇ ਆਂ। ਸੁਖਬੀਰ ਬਾਦਲ ਵੀ ਇਹ ਕਹਿੰਦਾ ਸੀ ਵੀ ਅਸੀਂ ਇਹਨੂੰ ਅੰਦਰ ਕਰਾਂਗੇ।
ਜੀ
ਜਿਹੜਾ ਹੁਣ ਕਹਿੰਦਾ ਹੈ ਵੀ ਅਸੀਂ ਇਹਨਾਂ ਸਿੰਘਾਂ ਨੂੰ, ਬੰਦੀ ਸਿੰਘਾਂ ਨੂੰ ਛੁਡਾ ਕੇ ਲਿਆਵਾਂਗੇ।
ਜੀ ਜੀ।
ਜਿਸ ਵੇਲੇ ਗੁਰਬਖਸ਼ ਸਿੰਘ ਨੇ ਚੰਡੀਗੜ੍ਹ ਮੋਰਚਾ ਲਾਇਆ ਸੀ, ਗੁਰਦੁਆਰਾ ਅੰਮ੍ਰਿਤਸਰ ਸਾਹਿਬ, ਉੱਥੇ ਉਹਨਾਂ ਨੂੰ ਲੰਗਰ ਨਹੀਂ ਸੀ ਦਿੱਤਾ ਜਾਂਦਾ, ਦੇਗ ਨਹੀਂ ਸੀ ਦਿੱਤੀ ਜਾਂਦੀ ਮਹਾਰਾਜ ਦੀ ਜਿਹੜੀ ਸੰਗਤ ਜਾਂਦੀ ਸੀ ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਜਾਂਦਾ ਸੀ।
ਜੀ।
ਬਾਬਾ ਸੂਰਤ ਸਿੰਘ ਨੂੰ 5 ਸਾਲ ਇਹਨਾਂ ਦੀ ਸਰਕਾਰ ਨੇ ਘਰੇ ਕੈਦ ਕੀਤਾ। ਉਦੋਂ ਪਿੱਛੋਂ ਜਿਹੜਾ ਕੂਕਿਆਂ ਦਾ ਹਸਪਤਾਲ ਹੈ ਉਹਦੇ ਵਿੱਚ ਉਹਨੂੰ ਕੈਦ ਕੀਤਾ। ਤੇ ਅੱਜ ਜਿਸ ਵੇਲੇ ਇਹ ਆਪਣਾ ਚੱਬੇ ਦੀ ਧਰਤੀ ਤੇ 7 ਲੱਖ ਦੇ ਇਕੱਠ ਨੇ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਬਣਾਇਆ ਸੀ, ਤੇ ਇਹ ਕਹਿੰਦਾ ਸੀ ਸੁਖਬੀਰ ਬਾਦਲ ਵੀ ਇਹ 17 ਬੰਦਿਆਂ ਦਾ ਕਾਤਲ ਹੈ, ਮੈਂ ਇਹਨੂੰ ਜੇਲ੍ਹ 'ਚ ਮਾਰੂੰਗਾ। ਫਿਰ ਸੁੱਚਾ ਸਿੰਘ ਲੰਗਾਹ ਦੇ ਪਿੰਡ ਇਹਨੇ ਕਿਹਾ ਵੀ ਇਹ 17 ਬੰਦਿਆਂ ਦਾ ਕਾਤਲ ਜਥੇਦਾਰ ਕਿਵੇਂ ਹੋ ਸਕਦਾ ਹੈ, ਮੈਂ ਇਹਨੂੰ ਜੇਲ੍ਹਾਂ 'ਚ ਮਾਰੂੰਗਾ। ਇਹ ਅੰਦਰੋਂ ਨਹੀਂ ਤੁਹਾਨੂੰ ਇਹਨਾਂ ਨੇ ਸਿੱਖਾਂ ਨੂੰ ਨਿਕਲਣ ਦੇਣਾ, ਇਹਨਾਂ ਦੀ ਦੇਣ ਹੈ ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦੀ। ਉੱਤੋਂ ਹੁਣ ਇਹ ਵੋਟਾਂ ਦੇ ਮਾਰੇ ਉੱਤੋਂ ਇਹ ਲਿਫਾਫੇ ਮਾਰਦੇ ਐ, ਨਾ ਬਾਦਲ ਕੇ ਅੱਜ ਸਿੰਘਾਂ ਨੂੰ ਬਾਹਰ ਆਉਣ ਦੇਣ, ਨਾ ਕੱਲ ਆਉਣ ਦੇਣ। ਜੇਕਰ ਉਹਨਾਂ ਨੂੰ ਬਾਹਰ ਲਿਆਉਣਾ ਹੈ ਤੇ ਮੈਂ ਵੀ ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ, ਸਿੱਖ ਕੌਮ ਨੂੰ ਬੇਨਤੀ ਹੈ ਵੀ ਇਕੱਠੇ ਹੋ ਕੇ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ ਜਾਵੇ ਜਿਹੜੀ ਬੀਬੀ ਖਾਲੜਾ ਦੇ ਘਰੋਂ ਹੈ ਉਹਨੂੰ ਤਰਨ ਤਾਰਨ ਤੋਂ ਟਿਕਟ ਦਿੱਤੀ ਜਾਵੇ।
ਜੀ, ਜੀ ਜੀ।
ਜਗਤਾਰ ਸਿੰਘ ਹਵਾਰੇ ਨੂੰ ਪਹਿਲੀ ਗੱਲ ਤਾਂ ਸੁਖਬੀਰ ਦੇ ਬਰਾਬਰ ਖਲਿਆਰਿਆ ਜਾਵੇ।
ਖਾਲਸਾ ਜੀ, ਇੱਕ ਮੈਂ ਤੁਹਾਡੀ ਗੱਲ ਵਿੱਚੋਂ ਟੋਕਦਾ।
ਹਾਂਜੀ।
ਕੀ ਭਾਰਤ ਸਰਕਾਰ ਇੱਕ ਦੇਸ਼ ਧਰੋਹੀ ਨੂੰ ਟਿਕਟ ਦੇਵੇਗੀ? ਕੀ ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਉਹਨਾਂ ਨੇ ਦੇਸ਼ ਧਰੋਹ ਦੇ ਮੁਕੱਦਮੇ ਦੇ ਵਿੱਚ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ, ਤੁਸੀਂ ਟਿਕਟ ਦੀ ਗੱਲ ਕਰਦੇ ਹੋ?
ਤੁਸੀਂ ਵੇਖੋ ਜੀ, ਜਿਹੜਾ ਜਦੋਂ ਇੰਦਰਾ ਮਾਰੀ ਹੈ, ਉਦੋਂ ਜਿਹੜਾ ਸਿੱਖ ਸੀਗਾ ਪੱਗ ਵਾਲਾ, ਉਹ ਦੇਸ਼ ਧਰੋਹੀ ਸੀ। ਜੇ ਕਾਂਗਰਸੀ ਸੀ, ਉਹ ਵੀ ਦੇਸ਼ ਧਰੋਹੀ ਸੀ। ਉੱਥੇ ਕਿਸੇ ਧਰਮੀ ਫੌਜੀ ਨੂੰ ਨਹੀਂ ਛੱਡਿਆ ਗਿਆ, ਕਿਸੇ ਕਾਂਗਰਸੀ ਨੂੰ ਨਹੀਂ ਛੱਡਿਆ ਗਿਆ ਜਿਹਦੇ ਪੱਗ ਬੰਨ੍ਹੀ ਹੈ। ਅੱਜ ਉਹਨਾਂ ਦੇ ਕਾਨੂੰਨ 'ਚ ਤੂੰ ਵੀ ਦੇਸ਼ ਧਰੋਹੀ ਹੈ। ਜੋ ਪੱਗ ਵਾਲਾ ਨਾ, ਅੱਜ ਉਹ ਬੀਜੇਪੀ ਦੇ ਨਿਗਾਹ 'ਚ ਦੇਸ਼ ਧਰੋਹੀ ਹੈ।
ਇਹ ਤਾਂ ਗੱਲ ਸੱਚੀ ਹੈ।
ਵੀ ਜਿਹੜਾ ਵੀ ਪੱਗ ਬੰਨੂਗਾ, ਉਹ ਅੱਜ ਦੇਸ਼ ਧਰੋਹੀ ਹੈ। ਵੀ ਹਿਮਾਚਲ ਦੇ ਵਿੱਚ ਮੁੰਡੇ ਗਏ ਯਾਤਰਾ ਤੇ, ਉਹਨਾਂ ਦੀ ਗੱਡੀ ਕਿਤੇ ਲੱਗ ਗਈ, ਜਿਹਦੇ ਨਾਲ ਲੱਗੀ ਹੈ ਉਹ ਬੰਦਾ ਆਂਹਦਾ, ਕੋਈ ਗੱਲ ਨਹੀਂ ਬਾਬਾ ਜੀ, ਲੱਗ ਗਈ ਫੇਰ ਕੀ ਹੋ ਗਿਆ, ਮੈਂ ਹਰਿਮੰਦਰ ਸਾਹਿਬ ਜਾਂਦਾ, ਮੈਂ ਹਰਿਮੰਦਰ ਸਾਹਿਬ ਨੂੰ ਮੰਨਦਾ ਹੈ। ਸਾਹਮਣੇ ਠੇਕਾ ਸੀ, ਉਹ ਠੇਕੇ ਵਾਲੇ ਉਹਨਾਂ ਦੇ ਗਲ ਪੈ ਗਏ। ਮੱਲੋ ਮੱਲੀ ਉਹਨਾਂ ਨੂੰ ਕਿਹਾ ਵੀ ਤੁਸੀਂ ਬੱਬਰ ਹੈ, ਤੁਸੀਂ ਅੱਤਵਾਦੀ ਹੈ। ਘੇਰਾ ਪਾ ਕੇ ਉਹਨਾਂ ਨੂੰ ਥਾਣੇ ਫੜ ਕੇ ਲਿਆ ਕੇ ਤੇ ਉਹਨਾਂ ਦੇ ਉੱਤੇ ਕੇਸ ਪਾਏ ਗਏ। ਹੁਣ ਹਿੰਦੁਸਤਾਨ ਦੇ ਵਿੱਚ ਜੋ ਵੀ ਪੱਗ ਬੰਨੂਗਾ, ਉਹ ਦੇਸ਼ ਧਰੋਹੀ ਹੈ, ਉਹ ਅੱਤਵਾਦੀ ਹੈ, ਉਹ ਉਗਰਵਾਦੀ ਹੈ। ਜਿਹੜਾ ਵੀ ਗੱਲ ਕੋਈ ਪੰਜਾਬ ਦੀ ਕਰੂਗਾ, ਸਿੱਖੀ ਦੀ ਕਰੂਗਾ, ਉਹ ਅੱਤਵਾਦੀ ਹੈ। ਜਿਹੜਾ ਕੋਈ ਗੱਲ ਨਾ ਕਰੂ ਤੇ ਥੱਲੇ ਲੱਗ ਕੇ ਇਹਨਾਂ ਦੇ ਚੱਲੂਗਾ, ਉਹ ਦੇਸ਼ ਭਗਤ ਹੈ।
ਤੁਹਾਨੂੰ ਲੱਗਦਾ ਜੀ ਅੰਮ੍ਰਿਤਪਾਲ ਨੂੰ ਟਿਕਟ ਮਿਲ ਪਾਏਗੀ?
ਵੇਖੋ ਜੀ, ਟਿਕਟ ਤਾਂ ਜਥੇਬੰਦੀਆਂ ਨੇ ਦੇਣੀ ਹੈ ਇਹ ਕੋਈ ਸਰਕਾਰ ਨੇ ਨਹੀਂ ਦੇਣੀ।
ਜੀ,
ਮਾਨ ਸਾਹਿਬ ਨੂੰ ਜਦੋਂ ਟਿਕਟ ਦਿੱਤੀ ਸੀ, ਉਦੋਂ ਬਾਬਾ ਜੋਗਿੰਦਰ ਸਿੰਘ ਨੇ ਦਿੱਤੀ ਸੀ।
ਜੀ।
ਜੇਕਰ ਅਸੀਂ ਉਹਨਾਂ ਨੂੰ ਸੂਰਮਿਆਂ ਨੂੰ ਕਢਾਉਣਾ ਹੈ ਤੇ ਅਸੀਂ ਉਹਨਾਂ ਨੂੰ ਟਿਕਟਾਂ ਕਿਉਂ ਨਹੀਂ ਦਿੰਦੇ? ਉਹਨਾਂ ਨੂੰ ਟਿਕਟਾਂ ਦਿਓ, ਉਹਨਾਂ ਨੂੰ ਜਿਤਾਓ, ਨਾਲੇ ਬੀਜੇਪੀ ਨੂੰ, ਸਰਕਾਰ ਨੂੰ ਪਤਾ ਲੱਗੇ ਵੀ ਸਿੱਖ ਕੌਮ ਹੈ ਜਿਹੜੀ ਅੱਜ ਇਹਨਾਂ ਸੂਰਮਿਆਂ ਦੇ ਮਗਰ ਹੈ, ਜਾਗਦੀ ਹੈ।
ਜਾਗਦੀ ਹੈ,
ਜੇਕਰ ਅਸੀਂ ਉਹਨਾਂ ਨੂੰ ਨਾ ਕਢਾਇਆ ਤੇ ਆਉਣ ਵਾਲਾ ਜਿਹੜਾ ਸਮਾਂ ਹੈ ਤੇ ਜਿਹੜੇ ਬੀਜੇਪੀ ਦੇ ਵਿਚਾਰ ਹੈ, ਉਹ ਸਿੱਖਾਂ ਵਾਸਤੇ ਬਹੁਤ ਹਾਨੀਕਾਰਕ ਹੋਣਗੇ, ਬੜੇ ਸਿੱਖਾਂ ਨੂੰ ਜ਼ੁਲਮ ਝੱਲਣੇ ਪੈਣਗੇ। ਤੇ ਮੇਰੀ ਬੇਨਤੀ ਹੈ ਵੀ ਉਹਨਾਂ ਨੂੰ ਇਲੈਕਸ਼ਨ ਲੜਾਏ ਜਾਣ। ਜਿਹੜੇ ਧਰਨਿਆਂ ਦੇ ਵਿੱਚ ਬਹਿ ਕੇ ਸਾਡੇ ਇਹ ਮਸਲੇ ਹੱਲ ਨਹੀਂ ਹੋਣਗੇ, ਜਿੰਨਾ ਚਿਰ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਬਾਹਰ ਨਹੀਂ ਲਿਆਉਂਦੇ।
ਖਾਲਸਾ ਜੀ, ਅਖੀਰਲਾ ਸਵਾਲ ਕਰਦੇ ਆ, 1 ਮਿੰਟ ਦੇ ਵਿੱਚ ਤੁਸੀਂ ਜਵਾਬ ਦੇਣਾ ਹੈਗਾ। ਕੌਮ ਦੇ ਤਿੰਨ ਧਰਨੇ ਲੱਗੇ ਹੋਏ ਆ। ਪਹਿਲਾ ਧਰਨਾ ਚੰਡੀਗੜ੍ਹ ਦੇ ਵਿੱਚ ਜਿਹੜਾ ਕੌਮੀ ਇਨਸਾਫ ਮੋਰਚਾ, ਦੂਜਾ ਧਰਨਾ ਜਿਹੜਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਕਿਸਾਨਾਂ ਵੱਲੋਂ ਲਗਾਇਆ ਗਿਆ ਹੈ, ਉਹ ਵੀ ਸਿੱਖਾਂ ਦੇ ਧਰਨਾ ਹੈ ਆਪਣੇ ਹੱਕਾਂ ਦੇ ਪ੍ਰਤੀ। ਤੀਜਾ ਧਰਨਾ ਜਿਹੜਾ ਅੰਮ੍ਰਿਤਪਾਲ ਦੇ ਵਾਸਤੇ ਲਗਾਇਆ ਗਿਆ ਰਿਹਾਈ ਵਾਸਤੇ ਅੰਮ੍ਰਿਤਸਰ ਦੇ ਵਿੱਚ। ਸੋ ਜੇ ਇੰਨੇ ਧਰਨੇ ਲਗਾ ਕੇ ਇਹਨਾਂ ਇੱਕ ਧਰਨਾ ਕਿਤੇ ਇਕੱਠਾ ਲਗਾਇਆ ਜਾਵੇ, ਤੁਹਾਡੇ ਕੀ ਵਿਚਾਰ ਹੈ?
ਇਹੀ ਤਾਂ ਸਾਡੀ ਤਰਾਸਦੀ ਹੈ।
ਜੀ।
ਜੇਕਰ ਚੰਡੀਗੜ੍ਹ ਮੋਰਚਾ ਲੱਗਿਆ ਹੈ, ਉੱਥੇ ਜਿਹੜੀਆਂ ਸੁਪਰੀਮ ਜਥੇਬੰਦੀਆਂ ਸੀਗੀਆਂ, ਨਾ ਨਿਹੰਗਾ ਸਿੰਘਾਂ ਨੇ ਸਾਥ ਦਿੱਤਾ, ਨਾ ਟਕਸਾਲ ਨੇ ਸਾਥ ਦਿੱਤਾ ਨਾ ਜਿਹੜੀ ਸੰਤ ਸਮਾਜ ਹੈ ਉਹਨਾਂ ਨੇ ਸਾਥ ਦਿੱਤਾ, ਤੇ ਨਾ ਬਾਦਲ ਕਿਆਂ ਨੇ ਸਾਥ ਦਿੱਤਾ, ਜਿਹੜੇ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਹੈ।
ਜੀ, ਜੀ,
ਤੇ ਜਿਹੜੇ ਮੋਰਚੇ ਫੇਲ ਹੋ ਰਹੇ ਹੈ, ਇਹ ਸਾਡੇ ਆਪ ਦੀਆਂ ਗਲਤੀਆਂ ਨਾਲ ਹੋ ਰਹੇ ਹੈ। ਜਿਹੜਾ ਸਾਨੂੰ ਦੁਸ਼ਮਣ ਅੱਜ ਛੱਡ ਨਹੀਂ ਨਾ ਰਿਹਾ, ਉਹਨੂੰ ਪਤਾ ਹੈ ਵੀ ਇਹਨਾਂ ਦੀ ਫੁੱਟ ਦਾ, ਇੱਕ ਗੱਲ ਦਾ ਉਹਨਾਂ ਨੂੰ ਪਤਾ ਹੈ ਵੀ ਕਿੰਨੇ ਥਾਈਂ ਇਹ ਪਾਟੇ ਹੋਏ ਹੈ, ਤੇ ਤਾਂ ਹੀ ਅਸੀਂ ਕੁੱਟ ਖਾ ਰਹੇ ਹਾਂ। ਜੇਕਰ ਅਸੀਂ ਇਕੱਠੇ ਨਾ ਹੋਏ, ਆਉਣ ਵਾਲਾ ਸਮਾਂ ਸਾਡੇ ਤੇ ਬੜਾ ਭਿਆਨਕ ਆ ਰਿਹਾ ਹੈ।
ਖਾਲਸਾ ਜੀ, ਜਿੰਨੇ ਸਾਧੂ ਸੰਤ ਹੈਗੇ ਨੇ, ਜਿੰਨੀਆਂ ਸੰਪਰਦਾਵਾਂ ਹੈਗੀਆਂ ਨੇ ਸਿੱਖਾਂ ਦੀਆਂ, ਕੀ ਲੱਗਦਾ ਤੁਹਾਨੂੰ ਇਹ ਵਾਕਈ ਸਿੱਖ ਪੰਥ ਦੇ ਨਾਲ ਦਰਦ ਰੱਖਦੇ ਨੇ ਜਾਂ ਹੈ ਹੀ ਸਰਕਾਰੀ ਹੈ?
ਇਹ ਤਾਂ ਜੀ ਵੱਡੇ ਸਰਕਾਰੀ ਹੈ। ਇਹਨਾਂ ਨੂੰ ਕੋਈ ਗ੍ਰੰਥ ਨਾਲ ਨਹੀਂ, ਕੋਈ ਇਹਨਾਂ ਨੂੰ ਪੰਥ ਨਾਲ ਨਹੀਂ, ਸਭ ਦੇ ਇਹਨਾਂ ਦੇ ਮੂੰਹ ਸਿਉਂਤੇ ਹੈ। ਕਿਸੇ ਦੀ ਜੁਰਤ ਹੀ ਨਹੀਂ ਪੈਂਦੀ ਵੀ ਅਸੀਂ ਸੱਚ ਨੂੰ ਸੱਚ ਕਹੀਏ ਵੀ ਭੋਰੇ ਪੱਟੇ ਹੋਏ ਐ ਤੇ ਜਿਹੜੇ ਵਿਚਾਰੇ ਅਣਭੋਲ ਲੋਕੀ ਉਹ ਆਉਂਦੇ ਮੱਥਾ ਟਿਕਾ ਕੇ ਤੇ ਆਪਦੀਆਂ ਐਸ਼ਾਂ ਲੈਂਦੇ ਆ।
ਜੀ, ਜੀ, ਭੋਲੇ ਭਾਲੇ ਲੋਕ,
ਜਿਹੜੇ ਭੋਲੇ ਭਾਲੇ, ਜਿਵੇਂ ਉਹ ਨਾਨਕਸਰੀਆਂ ਥਾਂ ਥਾਂ ਲਿਖਿਆ ਹੁੰਦਾ ਹੈ ਵੀ ਇਹ ਠਾਠ ਹੈ ਉਹਦਾ, ਖਾਲਸਾ ਜੀ ਠਾਠਾਂ ਲੈਂਦੇ ਐ। ਉਹ ਕੌਮ ਮਰੀ ਜਾਵੇ, ਸਿੰਘ ਮਰੀ ਜਾਣ,
ਉਹਨਾਂ ਦੀ ਮਾਇਆ ਵੀ ਜਾਂਦੀ ਹੈ, ਉਹਨਾਂ ਦਾ ਸਮਾਂ ਵੀ ਜਾਂਦਾ ਹੈਗਾ।
ਬਸ ਬਸ, ਤੇ ਉਹ ਤਾਂ ਬਈ ਠਾਠਾਂ ਲੈਂਦੇ ਐ ਉਹਨਾਂ ਨੂੰ ਕੀ ਲੋੜ ਹੈ ਤੁਹਾਡੇ ਮਗਰ ਆਉਣ ਦੀ?
ਜੀ, ਤੇ ਉਹਨਾਂ ਨਾਮ ਵੀ ਇਹੀ ਰੱਖਿਆ ਜਿਹੜਾ ਤੁਸੀਂ ਕਹਿ ਰਹੇ ਹੋ।
ਹਾਂਜੀ, ਉਹ ਫਿਰ ਠਾਠ ਹੈ ਤੇ ਠਾਠਾਂ ਲੈਂਦੇ ਆ ਨਾ।
ਬੱਲੇ।
ਹਾਂਜੀ, ਵੀ ਉਹ ਚੋਗਾ ਮਹਾਰਾਜ ਦਾ ਪਾਉਣਾ ਹੈ, ਤੇ ਜਦੋਂ ਮਹਾਰਾਜ ਤੇ ਗ੍ਰੰਥ ਤੇ ਭੀੜ ਪੈਣੀ ਹੈ, ਉਦੋਂ ਸਾਡੇ ਮੂੰਹ ਸਿਉਂਤੇ ਜਾਣੇ।
ਗੱਲਬਾਤ ਸੁਣੀ ਹੈ। ਬਾਬਾ ਜੀ, ਤੁਸੀਂ ਆਪਣਾ ਨਾਮ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿਓ।
ਮੇਰਾ ਨਾਂ ਜੀ ਹਮੀਰ ਸਿੰਘ ਖਾਲਸਾ, ਜ਼ਿਲ੍ਹਾ ਮੁਕਤਸਰ, ਸ਼ਹੀਦਾਂ ਦੀ ਪਵਿੱਤਰ ਧਰਤੀ ਇੱਥੇ ਮੈਂ ਰਹਿਣਾ ਜੇ ਕਿਸੇ ਵੀ ਸਿੰਘ ਨੇ ਮੈਨੂੰ ਮਿਲਣਾ ਹੋਵੇ, ਮੈਥੋਂ ਹੁਣ ਤੁਰਿਆ ਤਾਂ ਰਹਿ ਨਹੀਂ ਜਾਂਦਾ ਤੇ ਮੈਂ ਘਰੇ ਹੀ ਰਹਿਣਾ।
ਜੀ, ਜੀ। ਜੀ ਜੀ, ਜੀ ਜੀ।
ਹਮੀਰ ਸਿੰਘ ਖਾਲਸਾ, ਐਡਰੈਸ ਮੇਰਾ ਮੁਕਤਸਰ, ਸ਼ਹੀਦਾਂ ਦੀ ਪਵਿੱਤਰ ਧਰਤੀ।
ਜੀ। ਸੋ ਦੋਸਤੋ, ਇਸ ਵੀਡੀਓ ਤੇ ਤੁਸੀਂ ਆਪਣੇ ਵਿਚਾਰ ਕਮੈਂਟ ਵੀ ਦੇਣੇ ਨੇ, ਸੋ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਲਾਈਕ ਵੀ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਜਿਹੜਾ ਜ਼ਰੂਰ ਔਨ ਕਰ ਦਿਆ ਜੀ। ਸੋ ਤੁਸੀਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਜਿੰਨੀ ਵੀ ਗੱਲਬਾਤ ਸੁਣਦੇ ਹੋ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸੱਚ ਨੂੰ ਸਾਹਮਣੇ ਲਿਆਉਣਾ, ਲੋਕਾਂ ਦੀ ਗੱਲ ਨੂੰ ਤੁਹਾਡੇ ਸਾਹਮਣੇ ਰੱਖਣਾ, ਭਾਵੇਂ ਕੌਮ ਦੀ ਗੱਲ ਹੈਗੀ ਹੈ, ਭਾਵੇਂ ਸਮਾਜ ਦੀ ਗੱਲ ਹੈਗੀ ਹੈ ਤੇ ਭਾਵੇਂ ਰਾਜਨੀਤਿਕ ਗੱਲ ਕੋਈ ਹੈਗੀ ਹੈ, ਅਸੀਂ ਤੁਹਾਡੇ ਸਾਹਮਣੇ ਰੱਖਦੇ ਹੈਗੇ ਆ। ਤੁਸੀਂ ਉਸ ਤੇ ਫੈਸਲਾ ਦੇਣਾ, ਤੁਸੀਂ ਉਸ ਤੇ ਆਪਣੇ ਕਮੈਂਟ ਕਰਨੇ ਹੈਗੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਬਾਬਾ ਜੀ।
ਧੰਨਵਾਦ ਜੀ ਆਪ ਜੀ ਦਾ ਵੀ।